ਫਿਰ ਉਹ ਜੋ ਦਾਣੇ ਦੀ ਰੋਟੀ ਅਸੀਂ ਖਾ ਲੈਂਦੇ ਤਾਂ ਫਿਰ ਢਿੱਡ ਭੜੋਲੇ ਵਰਗਾ ਹੋ ਜਾਂਦਾ ਹੈ। ਠੀਕ ਹੈ, ਉਹਨੂੰ ਫਿਰ ਘਟਾਉਣ ਲਈ ਫਿਰ ਅਸੀਂ ਬਹੁਤ ਪਹਿਲੀ ਤਾਂ ਚੀਜ਼ ਉਹਨੂੰ ਫਿਰ ਬੰਦਾ ਛੇਤੀ ਘਟਾ ਨਹੀਂ ਪਾਉਂਦਾ, ਕਿਉਂਕਿ ਉਹਦੀ ਤਿਆਗਣਾ ਬਹੁਤ ਕੁਝ ਪੈਂਦਾ।
ਪਰ ਕਈ ਲੋਕ ਕਹਿੰਦੇ ਰੋਟੀ ਛੱਡ ਦੋ ਭਾਰ ਘੱਟ ਜਾਂਦਾ।
ਨਹੀਂ, ਉਹਦੇ ਤੇ ਦੇਖੋ, ਜੇ ਦੋ ਚੀਜ਼ਾਂ ਨੇ, ਮੈਂ ਅਕੋਰਡਿੰਗ ਟੂ ਨੈਚੁਰਲ ਸਾਇੰਸ ਗੱਲ ਕਰਾਂ ਤਾਂ ਤੁਸੀਂ ਆਪਣੇ ਸਰੀਰ ਦੀ ਤਸੀਰ ਸਮਝੋ ਪਹਿਲਾਂ ਤੇ। ਸਾਰਿਆਂ ਲਈ ਰੋਟੀ ਛੱਡਣ ਦੀ ਜ਼ਰੂਰਤ ਨਹੀਂ ਹੈਗੀ, ਤਸੀਰ ਸਮਝੋ। ਜੇ ਤੁਸੀਂ ਖਾਣੇ ਦਾ ਨਿਯਮ ਸਹੀ ਹੈ, ਮੈਂ ਤੁਹਾਨੂੰ ਕਿਹਾ ਕਿ ਖਾਣਾ ਖਾਣ ਤੋਂ ਪਹਿਲਾਂ ਕੁਆਟਰ ਪਲੇਟ ਸੈਲਡ ਦੀ ਖਾਓ, ਨਾਲ ਦੀ ਨਾਲ ਖਾਣਾ ਸ਼ੁਰੂ ਕਰੋ। ਹੁਣ ਤੁਸੀਂ ਜ਼ਿਆਦਾ ਰੋਟੀਆਂ ਨਹੀਂ ਖਾ ਪਾਓਗੇ, ਕਿਉਂਕਿ ਤੁਸੀਂ ਸੈਲਡ ਦੀ ਮਾਤਰਾ ਕੰਜ਼ਿਊਮ ਕਰ ਲਈ ਜ਼ਿਆਦਾ। ਇੱਕ ਤਾਂ ਤੁਹਾਡੇ ਕੋਲ ਜਿਹੜਾ ਹੈਗਾ ਲਾਈਵ ਜਿਹੜਾ ਹੈਗਾ ਫੂਡ ਹੈ, ਉਹ ਤੁਸੀਂ ਇਨਟੇਕ ਕਰ ਲਿਆ, ਜਿੰਦਾ ਫੂਡ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪ੍ਰੋਸੈਸ ਕੀਤਾ ਖਾਣਾ ਖਾ ਰਹੇ ਹੋ, ਭਾਵ ਰੋਟੀ ਪਕਾ ਰਹੇ ਹੋ, ਪ੍ਰੋਸੈਸ ਕੀਤਾ, ਠੀਕ ਹੈ, ਤਾਂ ਉਹ ਜ਼ਿਆਦਾ ਤੁਹਾਨੂੰ ਨਹੀਂ ਲੈਣਾ ਪਏਗਾ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਅੱਧੇ ਘੰਟੇ ਬਾਅਦ ਪਾਣੀ ਪੀਣਾ, ਫਿਰ ਤੁਹਾਨੂੰ ਪਤਾ ਕਿ ਖਾਣਾ ਖਾਣ ਦੇ ਤੁਰੰਤ ਬਾਅਦ ਮੈਂ ਵਜਰ ਆਸਨ 'ਚ ਬੈਠਣਾ। ਤਾਂ ਇਹ ਸਾਰੇ ਨਿਯਮ ਨੇ। ਇਹ 'ਚ ਘੱਟ ਵਿਆਯਾਮ ਕਰਕੇ ਵੀ ਬਾਡੀ ਬੈਲੈਂਸ ਕਰ ਸਕਦੇ ਹੋ। ਚਾਹ ਤੁਸੀਂ ਬੰਦ ਕਰ ਦਿੱਤੀ ਹੈ, ਮਿੱਠਾ ਖੰਡ ਬਿਲਕੁਲ ਬੰਦ ਕਰ ਦਿੱਤੀ, ਚਾਹ ਦੀ ਜਗ੍ਹਾ ਤੁਸੀਂ ਗੁੜ ਸ਼ੱਕਰ ਯੂਜ਼ ਕਰ ਰਹੇ ਹੋ, ਲੇਕਿਨ ਤੁਹਾਨੂੰ ਪਤਾ ਹੈ ਕਿ ਖਾਣੇ ਤੋਂ ਤੁਰੰਤ ਬਾਅਦ ਮੈਂ ਆਈਸਕ੍ਰੀਮ ਨਹੀਂ ਖਾਣੀ ਤੇ ਨਹੀਂ ਖਾਣੀ। ਫਿਰ ਉਹ ਜੋ ਦਾਣੇ ਦੀ ਰੋਟੀ ਅਸੀਂ ਖਾ ਲੈਂਦੇ ਤਾਂ ਫਿਰ ਢਿੱਡ ਭੜੋਲੇ ਵਰਗਾ ਹੋ ਜਾਂਦਾ ਹੈ। ਠੀਕ ਹੈ, ਉਹਨੂੰ ਫਿਰ ਘਟਾਉਣ ਲਈ ਫਿਰ ਅਸੀਂ ਬਹੁਤ ਪਹਿਲੀ ਤਾਂ ਚੀਜ਼ ਉਹਨੂੰ ਫਿਰ ਬੰਦਾ ਛੇਤੀ ਘਟਾ ਨਹੀਂ ਪਾਉਂਦਾ, ਕਿਉਂਕਿ ਉਹਦੀ ਤਿਆਗਣਾ ਬਹੁਤ ਕੁਝ ਪੈਂਦਾ।
ਪਰ ਕਈ ਲੋਕ ਕਹਿੰਦੇ ਰੋਟੀ ਛੱਡ ਦੋ ਭਾਰ ਘੱਟ ਜਾਂਦਾ।
ਨਹੀਂ, ਉਹਦੇ ਤੇ ਦੇਖੋ, ਜੇ ਦੋ ਚੀਜ਼ਾਂ ਨੇ, ਮੈਂ ਅਕੋਰਡਿੰਗ ਟੂ ਨੈਚੁਰਲ ਸਾਇੰਸ ਗੱਲ ਕਰਾਂ ਤਾਂ ਤੁਸੀਂ ਆਪਣੇ ਸਰੀਰ ਦੀ ਤਸੀਰ ਸਮਝੋ ਪਹਿਲਾਂ ਤੇ। ਸਾਰਿਆਂ ਲਈ ਰੋਟੀ ਛੱਡਣ ਦੀ ਜ਼ਰੂਰਤ ਨਹੀਂ ਹੈਗੀ, ਤਸੀਰ ਸਮਝੋ। ਜੇ ਤੁਸੀਂ ਖਾਣੇ ਦਾ ਨਿਯਮ ਸਹੀ ਹੈ, ਮੈਂ ਤੁਹਾਨੂੰ ਕਿਹਾ ਕਿ ਖਾਣਾ ਖਾਣ ਤੋਂ ਪਹਿਲਾਂ ਕੁਆਟਰ ਪਲੇਟ ਸੈਲਡ ਦੀ ਖਾਓ, ਨਾਲ ਦੀ ਨਾਲ ਖਾਣਾ ਸ਼ੁਰੂ ਕਰੋ। ਹੁਣ ਤੁਸੀਂ ਜ਼ਿਆਦਾ ਰੋਟੀਆਂ ਨਹੀਂ ਖਾ ਪਾਓਗੇ, ਕਿਉਂਕਿ ਤੁਸੀਂ ਸੈਲਡ ਦੀ ਮਾਤਰਾ ਕੰਜ਼ਿਊਮ ਕਰ ਲਈ ਜ਼ਿਆਦਾ। ਇੱਕ ਤਾਂ ਤੁਹਾਡੇ ਕੋਲ ਜਿਹੜਾ ਹੈਗਾ ਲਾਈਵ ਜਿਹੜਾ ਹੈਗਾ ਫੂਡ ਹੈ, ਉਹ ਤੁਸੀਂ ਇਨਟੇਕ ਕਰ ਲਿਆ, ਜਿੰਦਾ ਫੂਡ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪ੍ਰੋਸੈਸ ਕੀਤਾ ਖਾਣਾ ਖਾ ਰਹੇ ਹੋ, ਭਾਵ ਰੋਟੀ ਪਕਾ ਰਹੇ ਹੋ, ਪ੍ਰੋਸੈਸ ਕੀਤਾ, ਠੀਕ ਹੈ, ਤਾਂ ਉਹ ਜ਼ਿਆਦਾ ਤੁਹਾਨੂੰ ਨਹੀਂ ਲੈਣਾ ਪਏਗਾ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਅੱਧੇ ਘੰਟੇ ਬਾਅਦ ਪਾਣੀ ਪੀਣਾ, ਫਿਰ ਤੁਹਾਨੂੰ ਪਤਾ ਕਿ ਖਾਣਾ ਖਾਣ ਦੇ ਤੁਰੰਤ ਬਾਅਦ ਮੈਂ ਵਜਰ ਆਸਨ 'ਚ ਬੈਠਣਾ। ਤਾਂ ਇਹ ਸਾਰੇ ਨਿਯਮ ਨੇ। ਇਹ 'ਚ ਘੱਟ ਵਿਆਯਾਮ ਕਰਕੇ ਵੀ ਬਾਡੀ ਬੈਲੈਂਸ ਕਰ ਸਕਦੇ ਹੋ। ਚਾਹ ਤੁਸੀਂ ਬੰਦ ਕਰ ਦਿੱਤੀ ਹੈ, ਮਿੱਠਾ ਖੰਡ ਬਿਲਕੁਲ ਬੰਦ ਕਰ ਦਿੱਤੀ, ਚਾਹ ਦੀ ਜਗ੍ਹਾ ਤੁਸੀਂ ਗੁੜ ਸ਼ੱਕਰ ਯੂਜ਼ ਕਰ ਰਹੇ ਹੋ, ਲੇਕਿਨ ਤੁਹਾਨੂੰ ਪਤਾ ਹੈ ਕਿ ਖਾਣੇ ਤੋਂ ਤੁਰੰਤ ਬਾਅਦ ਮੈਂ ਆਈਸਕ੍ਰੀਮ ਨਹੀਂ ਖਾਣੀ ਤੇ ਨਹੀਂ ਖਾਣੀ। ਫਿਰ ਉਹ ਜੋ ਦਾਣੇ ਦੀ ਰੋਟੀ ਅਸੀਂ ਖਾ ਲੈਂਦੇ ਤਾਂ ਫਿਰ ਢਿੱਡ ਭੜੋਲੇ ਵਰਗਾ ਹੋ ਜਾਂਦਾ ਹੈ। ਠੀਕ ਹੈ, ਉਹਨੂੰ ਫਿਰ ਘਟਾਉਣ ਲਈ ਫਿਰ ਅਸੀਂ ਬਹੁਤ ਪਹਿਲੀ ਤਾਂ ਚੀਜ਼ ਉਹਨੂੰ ਫਿਰ ਬੰਦਾ ਛੇਤੀ ਘਟਾ ਨਹੀਂ ਪਾਉਂਦਾ, ਕਿਉਂਕਿ ਉਹਦੀ ਤਿਆਗਣਾ ਬਹੁਤ ਕੁਝ ਪੈਂਦਾ।
ਪਰ ਕਈ ਲੋਕ ਕਹਿੰਦੇ ਰੋਟੀ ਛੱਡ ਦੋ ਭਾਰ ਘੱਟ ਜਾਂਦਾ।
ਨਹੀਂ, ਉਹਦੇ ਤੇ ਦੇਖੋ, ਜੇ ਦੋ ਚੀਜ਼ਾਂ ਨੇ, ਮੈਂ ਅਕੋਰਡਿੰਗ ਟੂ ਨੈਚੁਰਲ ਸਾਇੰਸ ਗੱਲ ਕਰਾਂ ਤਾਂ ਤੁਸੀਂ ਆਪਣੇ ਸਰੀਰ ਦੀ ਤਸੀਰ ਸਮਝੋ ਪਹਿਲਾਂ ਤੇ। ਸਾਰਿਆਂ ਲਈ ਰੋਟੀ ਛੱਡਣ ਦੀ ਜ਼ਰੂਰਤ ਨਹੀਂ ਹੈਗੀ, ਤਸੀਰ ਸਮਝੋ। ਜੇ ਤੁਸੀਂ ਖਾਣੇ ਦਾ ਨਿਯਮ ਸਹੀ ਹੈ, ਮੈਂ ਤੁਹਾਨੂੰ ਕਿਹਾ ਕਿ ਖਾਣਾ ਖਾਣ ਤੋਂ ਪਹਿਲਾਂ ਕੁਆਟਰ ਪਲੇਟ ਸੈਲਡ ਦੀ ਖਾਓ, ਨਾਲ ਦੀ ਨਾਲ ਖਾਣਾ ਸ਼ੁਰੂ ਕਰੋ। ਹੁਣ ਤੁਸੀਂ ਜ਼ਿਆਦਾ ਰੋਟੀਆਂ ਨਹੀਂ ਖਾ ਪਾਓਗੇ, ਕਿਉਂਕਿ ਤੁਸੀਂ ਸੈਲਡ ਦੀ ਮਾਤਰਾ ਕੰਜ਼ਿਊਮ ਕਰ ਲਈ ਜ਼ਿਆਦਾ। ਇੱਕ ਤਾਂ ਤੁਹਾਡੇ ਕੋਲ ਜਿਹੜਾ ਹੈਗਾ ਲਾਈਵ ਜਿਹੜਾ ਹੈਗਾ ਫੂਡ ਹੈ, ਉਹ ਤੁਸੀਂ ਇਨਟੇਕ ਕਰ ਲਿਆ, ਜਿੰਦਾ ਫੂਡ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪ੍ਰੋਸੈਸ ਕੀਤਾ ਖਾਣਾ ਖਾ ਰਹੇ ਹੋ, ਭਾਵ ਰੋਟੀ ਪਕਾ ਰਹੇ ਹੋ, ਪ੍ਰੋਸੈਸ ਕੀਤਾ, ਠੀਕ ਹੈ, ਤਾਂ ਉਹ ਜ਼ਿਆਦਾ ਤੁਹਾਨੂੰ ਨਹੀਂ ਲੈਣਾ ਪਏਗਾ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਅੱਧੇ ਘੰਟੇ ਬਾਅਦ ਪਾਣੀ ਪੀਣਾ, ਫਿਰ ਤੁਹਾਨੂੰ ਪਤਾ ਕਿ ਖਾਣਾ ਖਾਣ ਦੇ ਤੁਰੰਤ ਬਾਅਦ ਮੈਂ ਵਜਰ ਆਸਨ 'ਚ ਬੈਠਣਾ। ਤਾਂ ਇਹ ਸਾਰੇ ਨਿਯਮ ਨੇ। ਇਹ 'ਚ ਘੱਟ ਵਿਆਯਾਮ ਕਰਕੇ ਵੀ ਬਾਡੀ ਬੈਲੈਂਸ ਕਰ ਸਕਦੇ ਹੋ। ਚਾਹ ਤੁਸੀਂ ਬੰਦ ਕਰ ਦਿੱਤੀ ਹੈ, ਮਿੱਠਾ ਖੰਡ ਬਿਲਕੁਲ ਬੰਦ ਕਰ ਦਿੱਤੀ, ਚਾਹ ਦੀ ਜਗ੍ਹਾ ਤੁਸੀਂ ਗੁੜ ਸ਼ੱਕਰ ਯੂਜ਼ ਕਰ ਰਹੇ ਹੋ, ਲੇਕਿਨ ਤੁਹਾਨੂੰ ਪਤਾ ਹੈ ਕਿ ਖਾਣੇ ਤੋਂ ਤੁਰੰਤ ਬਾਅਦ ਮੈਂ ਆਈਸਕ੍ਰੀਮ ਨਹੀਂ ਖਾਣੀ ਤੇ ਨਹੀਂ ਖਾਣੀ। ਫਿਰ ਉਹ ਜੋ ਦਾਣੇ ਦੀ ਰੋਟੀ ਅਸੀਂ ਖਾ ਲੈਂਦੇ ਤਾਂ ਫਿਰ ਢਿੱਡ ਭੜੋਲੇ ਵਰਗਾ ਹੋ ਜਾਂਦਾ ਹੈ। ਠੀਕ ਹੈ, ਉਹਨੂੰ ਫਿਰ ਘਟਾਉਣ ਲਈ ਫਿਰ ਅਸੀਂ ਬਹੁਤ ਪਹਿਲੀ ਤਾਂ ਚੀਜ਼ ਉਹਨੂੰ ਫਿਰ ਬੰਦਾ ਛੇਤੀ ਘਟਾ ਨਹੀਂ ਪਾਉਂਦਾ, ਕਿਉਂਕਿ ਉਹਦੀ ਤਿਆਗਣਾ ਬਹੁਤ ਕੁਝ ਪੈਂਦਾ।
ਪਰ ਕਈ ਲੋਕ ਕਹਿੰਦੇ ਰੋਟੀ ਛੱਡ ਦੋ ਭਾਰ ਘੱਟ ਜਾਂਦਾ।
ਨਹੀਂ, ਉਹਦੇ ਤੇ ਦੇਖੋ, ਜੇ ਦੋ ਚੀਜ਼ਾਂ ਨੇ, ਮੈਂ ਅਕੋਰਡਿੰਗ ਟੂ ਨੈਚੁਰਲ ਸਾਇੰਸ ਗੱਲ ਕਰਾਂ ਤਾਂ ਤੁਸੀਂ ਆਪਣੇ ਸਰੀਰ ਦੀ ਤਸੀਰ ਸਮਝੋ ਪਹਿਲਾਂ ਤੇ। ਸਾਰਿਆਂ ਲਈ ਰੋਟੀ ਛੱਡਣ ਦੀ ਜ਼ਰੂਰਤ ਨਹੀਂ ਹੈਗੀ, ਤਸੀਰ ਸਮਝੋ। ਜੇ ਤੁਸੀਂ ਖਾਣੇ ਦਾ ਨਿਯਮ ਸਹੀ ਹੈ, ਮੈਂ ਤੁਹਾਨੂੰ ਕਿਹਾ ਕਿ ਖਾਣਾ ਖਾਣ ਤੋਂ ਪਹਿਲਾਂ ਕੁਆਟਰ ਪਲੇਟ ਸੈਲਡ ਦੀ ਖਾਓ, ਨਾਲ ਦੀ ਨਾਲ ਖਾਣਾ ਸ਼ੁਰੂ ਕਰੋ। ਹੁਣ ਤੁਸੀਂ ਜ਼ਿਆਦਾ ਰੋਟੀਆਂ ਨਹੀਂ ਖਾ ਪਾਓਗੇ, ਕਿਉਂਕਿ ਤੁਸੀਂ ਸੈਲਡ ਦੀ ਮਾਤਰਾ ਕੰਜ਼ਿਊਮ ਕਰ ਲਈ ਜ਼ਿਆਦਾ। ਇੱਕ ਤਾਂ ਤੁਹਾਡੇ ਕੋਲ ਜਿਹੜਾ ਹੈਗਾ ਲਾਈਵ ਜਿਹੜਾ ਹੈਗਾ ਫੂਡ ਹੈ, ਉਹ ਤੁਸੀਂ ਇਨਟੇਕ ਕਰ ਲਿਆ, ਜਿੰਦਾ ਫੂਡ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪ੍ਰੋਸੈਸ ਕੀਤਾ ਖਾਣਾ ਖਾ ਰਹੇ ਹੋ, ਭਾਵ ਰੋਟੀ ਪਕਾ ਰਹੇ ਹੋ, ਪ੍ਰੋਸੈਸ ਕੀਤਾ, ਠੀਕ ਹੈ, ਤਾਂ ਉਹ ਜ਼ਿਆਦਾ ਤੁਹਾਨੂੰ ਨਹੀਂ ਲੈਣਾ ਪਏਗਾ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਅੱਧੇ ਘੰਟੇ ਬਾਅਦ ਪਾਣੀ ਪੀਣਾ, ਫਿਰ ਤੁਹਾਨੂੰ ਪਤਾ ਕਿ ਖਾਣਾ ਖਾਣ ਦੇ ਤੁਰੰਤ ਬਾਅਦ ਮੈਂ ਵਜਰਾਸਨ 'ਚ ਬੈਠਣਾ। ਤਾਂ ਇਹ ਸਾਰੇ ਨਿਯਮ ਨੇ। ਇਹ 'ਚ ਘੱਟ ਵਿਆਯਾਮ ਕਰਕੇ ਵੀ ਬਾਡੀ ਬੈਲੈਂਸ ਕਰ ਸਕਦੇ ਹੋ। ਚਾਹ ਤੁਸੀਂ ਬੰਦ ਕਰ ਦਿੱਤੀ ਹੈ, ਮਿੱਠਾ ਖੰਡ ਬਿਲਕੁਲ ਬੰਦ ਕਰ ਦਿੱਤੀ, ਚਾਹ ਦੀ ਜਗ੍ਹਾ ਤੁਸੀਂ ਗੁੜ ਸ਼ੱਕਰ ਯੂਜ਼ ਕਰ ਰਹੇ ਹੋ, ਲੇਕਿਨ ਤੁਹਾਨੂੰ ਪਤਾ ਹੈ ਕਿ ਖਾਣੇ ਤੋਂ ਤੁਰੰਤ ਬਾਅਦ ਮੈਂ ਆਈਸਕ੍ਰੀਮ ਨਹੀਂ ਖਾਣੀ ਤੇ ਨਹੀਂ ਖਾਣੀ।